ਪੰਦਰਾਂ ਅਗਸਤ ਦੇ ਕਰਕੇ ਇੰਡੀਪੈਂਡੈਂਸ ਡੇ ਦੀ ਪ੍ਰੀਪੇਅਰਡਨੈਸ ਲਈ ਅਸੀਂ ਆਲਰੇਡੀ ਸਾਰੇ ਸਰਚ ਆਪਰੇਸ਼ਨ ਜ਼ਿਲ੍ਹੇ ਦੇ ਵਿੱਚ ਚਲਾਏ ਹੋਏ ਆ। ਡਿਫਰੈਂਟ ਟਾਈਮਸ ਦੇ ਉੱਪਰ different teams under the supervision of gazetted officer, D S P, S P rank ਦੇ ਆਫੀਸਰ ਡਿਫਰੈਂਟ ਏਰੀਆ ਦੇ ਵਿੱਚ ਆਪਣਾ ਕੰਮ ਕਰ ਰਹੀਆਂ ਔਰ ਬੜਾ ਪੁਖਤਾ ਕੰਮ ਕਰ ਰਹੀਆਂ ਹੈਗੀਆਂ। ਐਂਟੀ ਸਬੋਟੇਜ ਚੈਕਿੰਗ ਕਰਾਈ ਜਾ ਰਹੀ, ਰੇਲਵੇ ਸਟੇਸ਼ਨ, ਬੱਸ ਸਟੈਂਡ, ਸਾਰਾ ਹੋਟਲ, ਜਿੰਨਾ ਕੁਝ ਵੀ ਏਰੀਆ ਹੈਗਾ ਉਹਨੂੰ ਚੈੱਕ ਕੀਤਾ ਜਾ ਰਿਹਾ। ਕੱਲ ਸ਼ਾਮ ਨੂੰ ਅਹ, ਪਠਾਨਕੋਟ ਜੰਮੂ ਹਾਈਵੇ ਦੇ ਉੱਪਰ ਜਿਹੜਾ ਹੋਟਲ ਹੈਗਾ ਜੇਪੀ ਰੈਜ਼ੀਡੈਂਸੀ, ਉਹਦੇ ਵਿੱਚ ਇਤਲਾਹ ਆਈ ਵੀ ਉੱਥੇ ਇੱਕ ਬੜਾ ਵੱਡਾ ਗੈਂਬਲਿੰਗ ਰੈਕਟ ਚੱਲ ਰਿਹਾ ਹੈ। ਡੀਐਸਪੀਜ਼ ਦੀ ਸੁਪਰਵਿਜ਼ਨ ਦੇ ਵਿੱਚ ਇੰਸਪੈਕਟਰ ਸੀਆਈਏ, ਐਸਐਚਓ ਕੰਸਰਨਡ, ਉਹਨਾਂ ਨੇ ਰੇਡ ਕੀਤਾ। ਪ੍ਰੋਪਰ ਕਾਰਡਨ ਕੀਤਾ ਗਿਆ ਹੋਟਲ ਨੂੰ, ਫਿਰ ਰੇਡ ਕੀਤਾ ਗਿਆ, ਸਰਚ ਕੀਤੀ ਗਈ, ਜਿਹਦੇ ਵਿੱਚ ਪੁਲਿਸ ਨੂੰ ਬਹੁਤ ਵੱਡੀ ਰਿਕਵਰੀ ਹੋਈ ਹੈ। ਤਕਰੀਬਨ ਇੱਕੀ ਬੰਦੇ, including manager of the property, ਉਹਨਾਂ ਨੂੰ ਅਰੈਸਟ ਕੀਤਾ ਗਿਆ। ਛੇ ਲੱਖ ਤੇਤੀ ਹਜ਼ਾਰ ਸੱਤ ਸੌ ਸੱਤਰ ਰੁਪਏ ਜਿਹੜੇ ਗੈਂਬਲਿੰਗ ਦੇ, ਜੂਏ ਦੇ, ਪਲੱਸ ਜਿਹੜੇ ਬੰਦੇ ਉੱਥੇ ਉਹਨੂੰ ਡਬਲ ਕਰਨ ਲਈ ਸੌ ਝੂਠ ਬੋਲ ਕੇ ਉੱਥੇ ਜਿਹੜੀ ਚੀਟਿੰਗ ਕਰ ਰਹੇ ਸੀਗੇ, ਉਹਨਾਂ ਨੂੰ ਰਿਕਵਰ ਕੀਤਾ ਗਿਆ। ਉਹਨਾਂ ਦੇ ਵਹੀਕਲਸ ਜਿਹੜੇ ਸੀਗੇ, ਡਿਫਰੈਂਟ ਕਾਰਸ, ਮੋਟਰਸਾਈਕਲ, ਸਕੂਟਰ, ਉਹ ਰਿਕਵਰ ਕੀਤੇ ਗਏ ਔਰ ਇਹ ਸਾਰਾ ਜਿਹੜਾ ਆਪਰੇਸ਼ਨ ਹੈਗਾ ਉਹਨੂੰ ਨੇਪਰੇ ਚਾੜ੍ਹਿਆ ਗਿਆ। ਮੈਂ ਤੁਹਾਡੇ ਰਾਹੀਂ, ਮੀਡੀਆ ਰਾਹੀਂ ਬਾਕੀਆਂ ਨੂੰ ਵੀ ਸੁਚੇਤ ਕਰਨਾ ਚਾਹੁੰਦਾ ਕਿ ਆਲਰੇਡੀ ਉਸ ਹੋਟਲ ਦੇ ਮੈਨੇਜਰ ਨੂੰ ਸਵੇਰ ਦੇ ਟਾਈਮ, ਕੱਲ ਸਵੇਰੇ ਕੰਸਰਨਡ ਐਸਐਚਓ ਨੇ ਵਾਰਨ ਕੀਤਾ ਸੀਗਾ ਵੀ ਜਦੋਂ ਕੋਈ ਬੰਦਾ ਬਾਹਰਲਾ ਆਵੇ, ਉਹਦੇ ਆਈਡੀਜ਼ ਲੈਣੀਆਂ ਹੈਗੀਆਂ ਔਰ ਸਾਨੂੰ ਨਾਲ ਦੀ ਨਾਲ ਇਤਲਾਹ ਕਰਨੀ ਆ ਵੀ ਆਊਟਸਾਈਡਰ ਸਾਡੇ ਏਰੀਆ 'ਚ ਆਇਆ। ਬਟ ਬਜਾਏ ਉਹਨੇ ਇਨਫੋਰਮੇਸ਼ਨ ਸ਼ੇਅਰ ਕਰਨ ਦੇ, ਉਹਨੇ ਆ ਇਲੀਗਲ ਐਕਟੀਵਿਟੀ ਜਿਹੜੀ ਹੈ ਆਪਣੀ ਪ੍ਰਾਪਰਟੀ 'ਚ ਚਲਵਾ ਲਈ, ਜਿਹਦਾ ਰਿਜ਼ਲਟ ਸਾਰਿਆਂ ਦੇ ਸਾਹਮਣੇ ਹੈਗਾ। ਤਕਰੀਬਨ ਚਾਰ ਸੌ ਵੀਹ ਲਾ ਕੇ different sections of I P C and Gambling Act ਅਸੀਂ ਉਹ ਕੇਸ ਰਜਿਸਟਰ ਕੀਤਾ ਹੈਗਾ। ਕਾਫੀ ਬੰਦੇ ਅਰੈਸਟ ਕੀਤੇ ਆ, ਮੈਨੇਜਰ ਵੀ ਅਰੈਸਟ ਕੀਤਾ ਹੈਗਾ, ਜਿਹੜਾ ਓਨਰ ਹੈਗਾ ਉਹਦਾ ਰੋਲ ਜਿਹੜਾ ਉਹਦਾ ਇਨਵੈਸਟੀਗੇਟ ਕੀਤਾ ਜਾ ਰਿਹਾ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਬਾਕੀ ਵੀ ਸਾਥੀਆਂ ਨੂੰ ਵੀ ਪੁਲਿਸ ਨੂੰ ਸਹਿਯੋਗ ਕਰੋ। ਜਿਹੜਾ ਇਹ ਸਾਰਾ ਸਿਸਟਮ ਹੈਗਾ, ਇਹ ਤਾਂ ਹੀ ਸਿਰੇ ਚੜ੍ਹਦਾ ਜਦੋਂ ਅਸੀਂ ਰਲ ਮਿਲ ਕੇ ਇੱਕ ਦੂਜੇ ਨੂੰ ਸਹਿਯੋਗ ਕਰਦੇ ਹੈਗੇ। ਇੱਦਾਂ ਦੀਆਂ ਐਕਟੀਵਿਟੀਜ਼ ਤੋਂ ਪਰਹੇਜ਼ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਮੁਹਿੰਮ ਹੈਗੀ।